ਆਮ ਦਿਨਾਂ ਦੀ ਤਰ੍ਹਾਂ ਹੀ ਪੰਦਰਾਂ ਜੁਲਾਈ ਦਾ ਦਿਨ ਚੜ੍ਹਿਆ, ਸਵੇਰ ਹੋਈ ਤੇ ਆਮ ਦਿਨਾਂ ਦੀ ਤਰ੍ਹਾਂ ਹੀ ਅਖਬਾਰ ਵਾਲਾ ਅਖਬਾਰ ਸੁੱਟ ਗਿਆ। ਪਰ ਜਦੋਂ ਅਖਬਾਰ ਚੁੱਕ ਕੇ ਪੜ੍ਹਨਾ ਸ਼ੁਰੂ ਕੀਤਾ ਤਾਂ ਹਾਲੇ ਫਰੰਟ ਪੰਨਾ ਹੀ ਵੇਖਿਆ ਸੀ, ਉਹ ਸਿੱਧੀ ਨਜ਼ਰ ਮਾਰੀ ਸੀ ਤੇ ਫਰੰਟ ਪੇਜ ਤੇ ਜੋ ਖਬਰ ਛਪੀ ਹੋਈ ਸੀ ਉਹ ਆਮ ਦਿਨਾਂ ਦੀ ਤਰ੍ਹਾਂ ਬਿਲਕੁਲ ਵੀ ਨਹੀਂ ਸੀ। ਆਮ ਦਿਨਾਂ ਦੀ ਤਰ੍ਹਾਂ ਬਿਲਕੁਲ ਇਸ ਕਰਕੇ ਨਹੀਂ ਸੀ ਕਿਉਂਕਿ ਉਸ ਤੇ ਜੋ ਖਬਰ ਆਈ ਹੋਈ ਸੀ ਉਹ ਫੌਜਾ ਸਿੰਘ ਦੀ ਮੌਤ ਦੀ ਖਬਰ ਸੀ। ਫੌਜਾ ਸਿੰਘ ਇੱਕ ਸੌ ਚੌਦਾਂ ਸਾਲਾ ਦੌੜਾਕ ਫੌਜਾ ਸਿੰਘ ਸੜਕ ਹਾਦਸੇ ਵਿੱਚ ਦੇਹਾਂਤ, ਇੱਦਾਂ ਉਹ ਖਬਰ ਛਪੀ ਹੋਈ ਸੀ। ਹੁਣ ਆਮ ਤੌਰ ਤੇ ਖਬਰ ਹੁੰਦੀ ਸੀ ਕਿ ਬਜ਼ੁਰਗ ਦੌੜਾਕ ਫੌਜਾ ਸਿੰਘ, ਜਦੋਂ ਛੋਟੇ ਛੋਟੇ ਹੁੰਦੇ ਖਬਰ ਪੜ੍ਹਦੇ, ਅਖਬਾਰ ਵੇਖਦੇ ਨਾ, ਤਾਂ ਫੌਜਾ ਸਿੰਘ ਦੀ ਫੋਟੋ ਛਪੀ ਹੁੰਦੀ, ਤਾਂ ਉਦੋਂ ਲਿਖਿਆ ਹੁੰਦਾ ਬਜ਼ੁਰਗ ਦੌੜਾਕ ਫੌਜਾ ਸਿੰਘ ਅੱਜ ਲੰਡਨ ਵਿੱਚ ਦੌੜਨਗੇ, ਬਜ਼ੁਰਗ ਦੌੜਾਕ ਫੌਜਾ ਸਿੰਘ ਕੱਲ੍ਹ ਟੋਰਾਂਟੋ ਵਿੱਚ ਦੌੜੇ ਸੀ, ਬਜ਼ੁਰਗ ਦੌੜਾਕ ਫੌਜਾ ਸਿੰਘ ਅੱਜ ਦਿੱਲੀ ਵਿੱਚ ਦੌੜੇ, ਉਹਨਾਂ ਰਿਕਾਰਡ ਤੋੜ ਦਿੱਤਾ, ਅੱਜ ਉਹਨਾਂ ਫਲਾਨੇ ਥਾਂ ਰਿਕਾਰਡ ਤੋੜਤਾ, ਕੱਲ੍ਹ ਉਹਨਾਂ ਫਲਾਨੇ ਥਾਂ ਰਿਕਾਰਡ ਤੋੜਤਾ। ਬਜ਼ੁਰਗ ਦੌੜਾਕ ਫੌਜਾ ਸਿੰਘ ਮਸ਼ਹੂਰੀਆਂ ਦੇ ਵਿੱਚ ਤੇ ਸੁਰਖੀਆਂ ਦੇ ਵਿੱਚ ਰਹਿੰਦੇ ਸੀ ਤੇ ਉਹਨਾਂ ਦਾ ਰਹਿਣਾ ਬਣਦਾ ਵੀ ਸੀ, ਕਿਉਂਕਿ ਉਹ ਜੋ ਕੰਮ ਕਰ ਰਹੇ ਸੀ ਉਸ ਉਮਰ ਦੇ ਵਿੱਚ ਕਰ ਰਹੇ ਸੀ ਜੋ ਜਵਾਨੀ ਦੀ ਉਮਰ ਦੇ ਵਿੱਚ ਵੀ ਬਹੁਤੇ ਲੋਕਾਂ ਤੋਂ ਨਹੀਂ ਹੁੰਦਾ। ਤੇ ਇਹ ਕੰਮ ਜਦੋਂ ਉਹ ਕਰ ਰਹੇ ਸੀ ਤਾਂ ਮਾਣ ਮਹਿਸੂਸ ਹੁੰਦਾ ਸੀ ਕਿ ਲੋਕ ਵੇਖਦੇ ਸੀ ਤਾਂ ਇੱਦਾਂ ਫਖਰ ਮਹਿਸੂਸ ਹੁੰਦਾ ਸੀ ਕਿ ਉਹ ਇਨਸਾਨ ਸਾਡੀ ਹੀ ਧਰਤੀ ਦਾ, ਅਸੀਂ ਵੀ ਉਸੇ ਕਮਿਊਨਿਟੀ ਚੋਂ ਆ ਜਿਸ ਕਮਿਊਨਿਟੀ ਚੋਂ ਉਹ ਇਨਸਾਨ। ਤੇ ਪਰ ਇੰਨਾ ਜ਼ਿਆਦਾ ਦੁੱਖ ਹੋਇਆ ਕਿ ਜਿਸ ਕਮਿਊਨਿਟੀ ਦੇ ਲਈ, ਜਿਸ ਭਾਰਤ ਦੇ ਲਈ, ਜਿਸ ਪੰਜਾਬ ਦੇ ਲਈ ਉਹ ਇਨਸਾਨ ਦੌੜਦਾ ਰਿਹਾ, ਜਿਸ ਨੂੰ ਉਹਨੇ ਰਿਪਰੈਜ਼ੈਂਟ ਕੀਤਾ, ਉਹ ਇਨਸਾਨ ਦਾ ਇਹ ਹਾਲ ਹੋ ਗਿਆ ਕਿ ਉਸ ਨੂੰ ਸਾਡਾ ਸਮਾਜ, ਸਾਡਾ ਲੋਕਤੰਤਰ, ਸਾਡਾ ਜਿਹੜਾ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਦੁਨੀਆ ਦੀ ਤੀਜੇ ਨੰਬਰ ਦੀ ਕਿ ਚੌਥੇ ਨੰਬਰ ਦੀ ਇਕੋਨਮੀ ਬਣ ਚੁੱਕੇ ਹਾਂ, ਅਸੀਂ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਲੋਕਤੰਤਰ ਬਣ ਚੁੱਕੇ ਹਾਂ, ਉਸ ਇਨਸਾਨ ਨੂੰ ਇੱਕ ਸੜਕ ਤੇ ਤੁਰਨ ਜੋਗੀ ਵੀ ਜਗ੍ਹਾ ਨਹੀਂ ਦੇ ਸਕਿਆ ਸਾਡਾ ਸਮਾਜ, ਸਾਡਾ ਸਿਸਟਮ। ਲੋਕ ਮਾਰੇ ਜਾ ਰਹੇ ਨੇ ਫੌਜਾ ਸਿੰਘ ਵਰਗੇ ਆਏ ਦਿਨ। ਲੋਕ ਕੀੜੇ ਮਕੌੜਿਆਂ ਦੀ ਤਰ੍ਹਾਂ ਇਨਸਾਨਾਂ ਦੀ ਜ਼ਿੰਦਗੀ ਹੋ ਚੁੱਕੀ ਹੈ ਇਸ ਮਾਹੌਲ ਦੇ ਵਿੱਚ, ਇਸ ਧਰਤੀ ਦੇ ਉੱਤੇ, ਇਸ ਪੰਜਾਬ ਦੇ ਵਿੱਚ, ਇਸ ਭਾਰਤ ਦੇ ਵਿੱਚ ਇਹ ਹੋ ਚੁੱਕਿਆ ਕਿ ਫੌਜਾ ਸਿੰਘ ਵਰਗੇ ਹਜ਼ਾਰਾਂ ਲੋਕ ਆਏ ਦਿਨ ਸੜਕਾਂ ਉੱਤੇ ਕੀੜੇ ਮਕੌੜਿਆਂ ਦੀ ਤਰ੍ਹਾਂ ਲਤੜੇ ਜਾ ਰਹੇ ਨੇ। ਇੱਕ ਸੜਕ ਤੇ ਤੁਰੇ ਜਾਂਦੇ ਇਨਸਾਨ ਦੇ ਵਿੱਚ ਗੱਡੀ ਫੇਟ ਮਾਰ ਕੇ ਤੁਰ ਗਈ, ਲਤੜ ਕੇ ਤੁਰ ਗਈ ਤੇ ਉਸ ਤੋਂ ਬਾਅਦ ਉਸ ਇਨਸਾਨ ਦੀ ਮੌਤ ਹੋ ਗਈ।
ਨੈਚੁਰਲ ਡੈਥ ਹੋਣੀ, ਇੱਕ ਸੌ ਚੌਦਾਂ ਸਾਲਾਂ ਉਮਰ ਹੋ ਚੁੱਕੀ ਸੀ, ਹੋਰ ਕਿੰਨੇ ਸਾਲ ਜਿਉਂਦੇ, ਚਲੋ ਉਹ ਉਹਨਾਂ ਦਾ ਮੈਟਰ ਆ, ਪਰ ਨੈਚੁਰਲ ਡੈਥ ਹੋਣਾ ਤੇ ਇੱਕ ਐਕਸੀਡੈਂਟ ਦੇ ਨਾਲ ਡੈਥ ਹੋਣਾ, ਇੱਦਾਂ ਸੜਕ ਤੇ ਤੁਰੇ ਜਾਂਦੇ ਇਨਸਾਨ ਨੂੰ ਮਸਲ ਕੇ ਮਾਰ ਦੇਣਾ, ਇਹ ਅਲੱਗ ਚੀਜ਼ ਆ। ਸੋ ਇਸ ਕਰਕੇ ਸਾਰੀ ਉਮਰ ਹੀ ਇਹ ਸਰਕਾਰਾਂ ਦੇ ਸਿਰ ਤੇ ਵੀ, ਇਸ ਲੋਕਤੰਤਰ ਦੇ ਸਿਰ ਤੇ, ਇਸ ਸਾਰੇ ਤਾਮੇ ਜਾਮੇ ਦੇ ਸਿਰ ਤੇ ਸਾਰੀ ਉਮਰ ਇਹ ਲਾਂਭਾ ਰਹਿਣਾ ਕਿ ਤੁਸੀਂ ਫੌਜਾ ਸਿੰਘ ਦੀ ਮੌਤ ਦੇ ਜ਼ਿੰਮੇਵਾਰ ਹੋ। ਆਓ ਆਪਾਂ ਫੌਜਾ ਸਿੰਘ ਦੀ ਜ਼ਿੰਦਗੀ ਤੇ ਝਾਤ ਮਾਰੀਏ। ਫੌਜਾ ਸਿੰਘ ਦਾ ਜਨਮ ਉੱਨੀ ਸੌ ਗਿਆਰਾਂ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਹੋਇਆ ਤੇ ਜਦੋਂ ਉਹਨਾਂ ਦਾ ਜਨਮ ਹੋਇਆ ਤਾਂ ਉਦੋਂ ਅੰਗਰੇਜ਼ਾਂ ਦਾ ਰਾਜ ਸੀ ਤੇ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਆਮ ਘਰਾਂ ਦੇ, ਇਕੱਲੇ ਜ਼ਮੀਰਦਾਰਾਂ ਦੇ ਜਾਂ ਸਰਮਾਏਦਾਰਾਂ ਦੇ, ਪੈਸੇ ਵਾਲੇ ਲੋਕਾਂ ਦੇ ਬੱਚੇ ਪੜ੍ਹਿਆ ਕਰਦੇ ਸੀ। ਹੋਰਾਂ ਦੇ ਬੱਚੇ ਪੜ੍ਹਨਾ ਮੁਸ਼ਕਲ ਹੁੰਦਾ ਸੀ ਉਹਨਾਂ ਨੂੰ ਤੇ ਇਸ ਕਰਕੇ ਉਹ ਅਨਪੜ੍ਹ ਰਹੇ। ਅਨਪੜ੍ਹ ਰਹਿਣ ਕਰਕੇ ਸਾਰੀ ਉਮਰ ਹੀ ਉਹਨਾਂ ਨੂੰ ਇਸ ਦਿੱਕਤ ਦਾ ਸਾਹਮਣਾ ਕਰਨਾ ਪਿਆ ਕਿ ਉਹ ਉਹਨਾਂ ਨੂੰ ਅੱਖਰਾਂ ਨੂੰ ਸਮਝਣ ਦੇ ਵਿੱਚ ਪ੍ਰੋਬਲਮ ਆਉਂਦੀ ਸੀ ਤੇ ਇੰਗਲਿਸ਼ ਦੇ ਵਿੱਚ ਤਾਂ ਆਫ ਕੋਰਸ ਉਹਨਾਂ ਨੂੰ ਨਹੀਂ ਆਉਂਦਾ ਸੀ ਕੁਛ ਵੀ। ਤੇ ਪਰ ਜਦੋਂ ਉਹਨਾਂ ਦਾ ਉਹਨਾਂ ਦੀ ਉਮਰ ਪਚਾਸੀ ਛਿਆਸੀ ਸਾਲ ਸੀ ਤਾਂ ਉਦੋਂ ਉਹਨਾਂ ਦੇ ਇੱਕ ਬੇਟੇ ਦੀ ਡੈਥ ਹੋ ਗਈ। ਜਦੋਂ ਉਹਨਾਂ ਦੇ ਬੇਟੇ ਦੀ ਡੈਥ ਹੋਈ ਤਾਂ ਉਦੋਂ ਉਹ ਦਿਮਾਗ ਤੇ ਉਹਨਾਂ ਦੇ ਇਹ ਗੱਲ ਹੈਵੀ ਹਾਵੀ ਹੋਣ ਲੱਗੀ। ਤਾਂ ਜਦੋਂ ਹਾਵੀ ਹੋਣ ਲੱਗੀ ਤਾਂ ਉਦੋਂ ਉਹ ਉਹਨਾਂ ਨੇ ਦੌੜਨਾ ਸ਼ੁਰੂ ਕੀਤਾ, ਕਿਉਂਕਿ ਉਹਦੇ ਨਾਲ ਉਹਨਾਂ ਦੀ ਫਰਸਟ੍ਰੇਸ਼ਨ ਨਿਕਲਦੀ ਸੀਗੀ ਤੇ ਉਦੋਂ ਉਹ ਹਲਕਾ ਮਹਿਸੂਸ ਕਰਦੇ ਸੀ ਦੌੜਨ ਤੋਂ ਬਾਅਦ। ਉਦੋਂ ਜਦੋਂ ਬੰਦਾ ਬੈਠ ਕੇ ਇੱਕ ਥਾਂ ਤੇ ਦਿਮਾਗ ਲਾਈ ਜਾਂਦਾ ਤਾਂ ਉਦੋਂ ਉਹ ਬੰਦਾ ਆਪਦੇ ਉੱਤੇ ਬੋਝ ਪਾ ਲੈਂਦਾ ਤੇ ਇਸ ਦੀ ਬਜਾਏ ਉਹਨਾਂ ਨੇ ਭੱਜਣਾ ਸ਼ੁਰੂ ਕੀਤਾ। ਭੱਜ ਕੇ ਉਹ ਰਿਲੈਕਸ ਮਹਿਸੂਸ ਕਰਦੇ ਸੀ ਤੇ ਫਿਰ ਇੱਦਾਂ ਉਹਨਾਂ ਨੇ ਆਪਣਾ ਭੱਜਣ ਦਾ ਸਫ਼ਰ ਸ਼ੁਰੂ ਕੀਤਾ। ਤੇ ਉਸ ਤੋਂ ਬਾਅਦ ਸੰਨ ਦੋ ਹਜ਼ਾਰ ਦੇ ਵਿੱਚ ਜਦੋਂ ਉਹਨਾਂ ਦੀ ਉਮਰ ਉਨਾਨਵੇਂ ਸਾਲ ਸੀ ਤੇ ਉਨਾਨਵੇਂ ਇਅਰਸ ਦੀ ਉਮਰ ਦੇ ਵਿੱਚ ਫੌਜਾ ਸਿੰਘ ਲੰਡਨ ਮੈਰਾਥਨ ਦੌੜਦੇ ਨੇ। ਲੰਡਨ ਦੇ ਵਿੱਚ ਉਹ ਇਸ ਤਰ੍ਹਾਂ ਪਹੁੰਚੇ ਪਹੁੰਚੇ ਕਿ ਉਹਨਾਂ ਦੇ ਦੂਸਰੇ ਬੱਚੇ ਕਾਬਲ ਸੀ, ਪੜ੍ਹ ਲਿਖ ਕੇ ਉਹ ਲੰਡਨ ਦੇ ਵਿੱਚ ਗਏ ਸੀ ਤੇ ਫੌਜਾ ਸਿੰਘ ਵੀ ਉਹਨਾਂ ਦੇ ਨਾਲ ਲੰਡਨ ਰਹਿੰਦੇ ਸੀ। ਆਫ ਕੋਰਸ ਇੰਡੀਆ ਵੀ ਰਹਿੰਦੇ ਸੀ, ਪਰ ਲੰਡਨ ਉਹ ਉਹਨਾਂ ਕੋਲ ਚਲੇ ਜਾਂਦੇ ਸੀ। ਤੇ ਅਖੀਰਲੇ ਸਮੇਂ ਦੇ ਵਿੱਚ ਤਾਂ ਹੁਣ ਤਾਂ ਉਹਨਾਂ ਦੀ ਜਿਹੜੀ ਮੇਨ ਰੈਜ਼ੀਡੈਂਸ ਸੀਗੀ ਉਹ ਲੰਡਨ ਦੇ ਵਿੱਚ ਸੀ ਤੇ ਹੁਣ ਉਹ ਸਿਟੀਜ਼ਨ ਵੀ ਲੰਡਨ ਦੇ ਸੀ, ਪੱਕੇ ਵਸਨੀਕ ਲੰਡਨ ਦੇ ਸੀ ਉਹ। ਤੇ ਹੁਣ ਦੋ ਹਜ਼ਾਰ ਦੇ ਵਿੱਚ ਆ ਕੇ ਫੌਜਾ ਸਿੰਘ ਇੱਕ ਮੈਰਾਥਨ ਦੌੜਦੇ ਨੇ, ਜਿਸ ਨੂੰ ਲੰਡਨ ਮੈਰਾਥਨ ਦੇ ਨਾਂ ਨਾਲ ਜਾਣਿਆ ਗਿਆ। ਅੱਜ ਵੀ ਬਹੁਤ ਮਸ਼ਹੂਰ ਇਹ ਮੈਰਾਥਨ ਹੁੰਦੀ ਹੈ। ਤੇ ਫਿਰ ਇਸ ਮੈਰਾਥਨ ਨੂੰ ਉਹਨਾਂ ਨੇ ਦੌੜਿਆ ਤੇ ਫਿਰ ਉਸ ਤੋਂ ਬਾਅਦ ਕਈ ਸਾਲ ਲਗਾਤਾਰ ਉਹਨਾਂ ਨੇ ਦੋ ਹਜ਼ਾਰ ਤੇਰਾਂ ਤੱਕ ਲਗਾਤਾਰ ਤੇਰਾਂ ਬਾਰਾਂ ਤੇਰਾਂ ਸਾਲ ਉਹਨਾਂ ਨੇ ਇਹ ਮੈਰਾਥਨ ਦੌੜੀ।
ਫਿਰ ਆਇਆ ਜੀ ਉਸ ਤੋਂ ਤਿੰਨ ਸਾਲ ਬਾਅਦ ਸਾਲ ਦੋ ਹਜ਼ਾਰ ਤਿੰਨ। ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਨਿਊਯਾਰਕ ਸਿਟੀ ਦੇ ਵਿੱਚ ਮੈਰਾਥਨ ਹੋਈ, ਅੱਜ ਵੀ ਹੁੰਦੀ ਆ ਉਹੀ ਮੈਰਾਥਨ, ਤੇ ਉਹ ਮੈਰਾਥਨ ਵੀ ਬਾਨਵੇਂ ਬਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਫੌਜਾ ਸਿੰਘ ਨੇ ਸਕਸੈਸਫੁਲੀ ਕੰਪਲੀਟ ਕੀਤੀ। ਤੇ ਫਿਰ ਫਿਰ ਆਈ ਟੋਰਾਂਟੋ ਦੀ ਮੈਰਾਥਨ, ਕੈਨੇਡਾ ਦੀ ਮੈਰਾਥਨ, ਉਸ ਦਾ ਨਾਮ ਸੀਗਾ Toronto waterfront marathon. Toronto waterfront marathon ਦੇ ਵਿੱਚ ਉਹ ਦੌੜੇ। ਉਹ ਦੋ ਹਜ਼ਾਰ ਗਿਆਰਾਂ ਦਾ ਸਾਲ ਸੀ ਤੇ ਉਮਰ ਉਹਨਾਂ ਦੀ ਹੋ ਚੁੱਕੀ ਸੀ ਪੂਰਾ ਸੌ ਸਾਲ। ਪੂਰੇ ਸੌ ਸਾਲਾਂ ਦੀ ਉਮਰ ਦੇ ਵਿੱਚ ਅੱਠ ਘੰਟੇ ਤੇ ਗਿਆਰਾਂ ਮਿੰਟ ਉਹ ਲਗਾਤਾਰ ਦੌੜੇ। ਲਗਾਤਾਰ ਅੱਠ ਘੰਟੇ ਗਿਆਰਾਂ ਮਿੰਟ ਦੌੜ ਕੇ ਉਹਨਾਂ ਨੇ ਦੁਨੀਆ ਦੇ ਵਿੱਚ ਰਿਕਾਰਡ ਬਣਾਇਆ ਸਭ ਤੋਂ ਵੱਧ ਉਮਰ ਦੇ ਦੌੜਨ ਵਾਲੇ ਇਨਸਾਨ ਵਜੋਂ। ਕੈਨੇਡਾ ਦੇ ਹੀ ਸ਼ਹਿਰ ਹੈਮਿਲਟਨ ਦੇ ਵਿੱਚ ਹੈਮਿਲਟਨ ਮੈਰਾਥਨ ਹੋਈ, ਉੱਥੇ ਉਹ ਦੌੜੇ ਤੇ ਉੱਥੇ ਉਹ ਕਈ ਸਾਲ ਫਿਰ ਲਗਾਤਾਰ ਦੌੜੇ। ਜਦੋਂ ਨੱਬੇ ਸਾਲਾਂ ਦੇ ਵਿੱਚ ਵਿੱਚ ਸੀਗੇ ਉਹ, ਨੇੜੇ ਤੇੜੇ ਸੀਗੇ, ਬਾਨਵੇਂ ਤਰਾਨਵੇਂ ਸਾਲਾਂ ਦੇ ਸੀ, ਉਦੋਂ ਉਹਨਾਂ ਨੇ ਇਹ ਦੌੜ ਸ਼ੁਰੂ ਕਰਤੀ ਸੀ। ਫਿਰ ਲਗਾਤਾਰ ਉਹ ਕੰਟੀਨਿਊਸਲੀ ਦੌੜਦੇ ਰਹੇ ਤੇ ਇਸ ਦੇ ਵਿੱਚੋਂ ਹੀ ਇਹ ਗੱਲ ਨਿਕਲੀ ਸੀ ਕਿ ਉਹਨਾਂ ਦਾ ਨਾਮ ਗਿਨੀਜ਼ ਰਿਕਾਰਡਸ ਦੇ ਵਿੱਚ ਦਰਜ ਹੋਇਆ। ਉਹ ਦਰਜ ਹੋਣ ਦੀ ਵੀ ਇੱਕ ਵੱਖਰੀ ਕਹਾਣੀ ਹੈ। ਉਹ ਕਹਾਣੀ ਇਹ ਆ ਕਿ ਆਪਣੇ ਪੁਰਾਣੇ ਟਾਈਮਾਂ ਦੇ ਵਿੱਚ ਬਜ਼ੁਰਗਾਂ ਦੇ ਕੋਈ ਜਨਮ ਪੱਤਰੀਆਂ ਨਹੀਂ ਹੁੰਦੀਆਂ ਸੀ, ਕੋਈ ਬਰਥ ਸਰਟੀਫਿਕੇਟ ਨਹੀਂ ਹੁੰਦੇ ਸੀ। ਬਰਥ ਸਰਟੀਫਿਕੇਟ ਨਹੀਂ ਹੁੰਦੇ ਸੀ, ਉਹ ਨੌ ਸੌ ਗਿਆਰਾਂ ਦੇ ਵਿੱਚ ਕਿਹੜੇ ਬਰਥ ਸਰਟੀਫਿਕੇਟ, ਕੌਣ ਪੁੱਛਦਾ ਸੀ ਆਪਣੇ? ਇਸ ਤਰ੍ਹਾਂ ਫਿਰ ਉਹਨਾਂ ਦਾ ਕੋਈ ਬਰਥ ਸਰਟੀਫਿਕੇਟ ਹੈ ਨਹੀਂ ਸੀ। ਫਿਰ ਜਦੋਂ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਉਹਨਾਂ ਦਾ ਨਾਮ ਦਰਜ ਹੋਣ ਲੱਗਿਆ, ਉਹਨਾਂ ਨੇ ਬਰਥ ਸਰਟੀਫਿਕੇਟ ਮੰਗਿਆ, ਉਹ ਇਹਨਾਂ ਕੋਲ ਹੈ ਨਹੀਂ ਸੀ। ਤਾਂ ਫਿਰ ਉਹ ਕਹਿੰਦੇ ਸੀ ਵੀ ਤੁਹਾਡੇ ਕੋਲ ਕੀ ਸਬੂਤ ਆ ਕਿ ਤੁਸੀਂ ਇੰਨੇ ਸਾਲਾਂ ਦੀ ਉਮਰ ਦੇ ਵਿੱਚ ਇਹ ਰਿਕਾਰਡ ਬਣਾ ਰਹੇ ਹੋ? ਕਿਉਂਕਿ ਉਹਨਾਂ ਦਾ ਰਿਕਾਰਡ ਤਾਂ ਉਸ ਵਜੋਂ ਦਰਜ ਹੋ ਰਿਹਾ ਸੀ ਕਿ ਸਭ ਤੋਂ ਵੱਧ, ਦੁਨੀਆ ਦੇ ਸਭ ਤੋਂ ਵੱਧ ਸਾਲਾਂ ਦੀ ਉਮਰ ਦੇ ਉਹ ਤੈਰਾਕ ਬਣ ਰਹੇ ਨੇ, ਤੇ ਹੁਣ ਉਹਨਾਂ ਕੋਲ ਬਰਥ ਸਰਟੀਫਿਕੇਟ ਹੈ ਨਹੀਂ ਸੀ, ਇਸ ਕਰਕੇ ਉਹਨਾਂ ਦਾ ਨਾਮ ਨਹੀਂ ਦਰਜ ਹੋਇਆ। ਪਰ ਕੁਝ ਸਾਲਾਂ ਦੇ ਬਾਅਦ ਉਹ ਲੰਡਨ ਦੀ ਰਾਣੀ ਨੂੰ ਮਿਲੇ ਤੇ ਉਦੋਂ ਉਹਨਾਂ ਦਾ ਜਦੋਂ ਰਾਣੀ ਨੇ ਪੁੱਛਿਆ ਵੀ ਤੁਸੀਂ ਉਹਦੇ ਵਿੱਚ ਤੁਹਾਡਾ ਨਾਮ ਹੈਗਾ, ਤਾਂ ਉਹਨਾਂ ਨੇ ਆਖਿਆ ਵੀ ਮੇਰੇ ਕੋਲ ਬਰਥ ਸਰਟੀਫਿਕੇਟ ਹੈ ਨਹੀਂ, ਇਸ ਕਰਕੇ ਮੇਰਾ ਨਾਮ ਹੈ ਨਹੀਂ। ਤਾਂ ਰਾਣੀ ਨੇ ਉਹਨਾਂ ਦਾ ਨਾਮ ਰਿਕਮੈਂਡ ਕੀਤਾ ਵਰਲਡ ਗਿਨੀਜ਼ ਰਿਕਾਰਡਸ ਵਾਲਿਆਂ ਨੂੰ ਤੇ ਫਿਰ ਉਹਨਾਂ ਨੇ ਫੌਜਾ ਸਿੰਘ ਦਾ ਨਾਮ ਦਰਜ ਕੀਤਾ, ਯਾਨੀ ਕਿ ਉਹਨਾਂ ਦਾ ਨਾਮ ਵਰਲਡ ਰਿਕਾਰਡਸ ਦੇ ਵਿੱਚ ਦਰਜ ਹੋ ਗਿਆ ਸੀ। ਫਿਰ ਜੀ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਫਿਰ ਹਾਂਗਕਾਂਗ ਮੈਰਾਥਨ ਹੋਈ ਤੇ ਉਹ ਹਾਂਗਕਾਂਗ ਮੈਰਾਥਨ ਦੇ ਵਿੱਚ ਲਗਾਤਾਰ ਦਸ ਕਿਲੋਮੀਟਰ ਭੱਜ ਕੇ, ਦੋ ਹਜ਼ਾਰ ਤੇਰਾਂ ਦਾ ਸਾਲ ਸੀ ਉਦੋਂ, ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਸੌ ਇੱਕ ਸਾਲ ਉਮਰ ਦੇ ਵਿੱਚ ਦਸ ਕਿਲੋਮੀਟਰ ਲਗਾਤਾਰ ਭੱਜ ਕੇ ਉਹਨਾਂ ਨੇ ਦੁਨੀਆ ਦੇ ਵਿੱਚ ਹੋਰ ਰਿਕਾਰਡ ਕਾਇਮ ਕੀਤਾ ਇੱਕ ਸੌ ਇੱਕ ਸਾਲਾਂ ਦੀ ਉਮਰ ਦਾ ਭੱਜਣ ਦੇ ਵਿੱਚ, ਤੇ ਫਿਰ ਇਹ ਉਹਨਾਂ ਦੀ ਆਖਰੀ ਦੌੜ ਸੀਗੀ। ਇਸ ਤੋਂ ਬਾਅਦ ਉਹਨਾਂ ਨੇ ਆਫੀਸ਼ੀਅਲ ਨਹੀਂ ਕੋਈ ਵੀ ਰੇਸ, ਕੋਈ ਵੀ ਮੈਰਾਥਨ ਜੁਆਇਨ ਕੀਤੀ। ਪਰ ਇਹ ਨਹੀਂ ਹੈ ਕਿ ਉਹ ਨਹੀਂ ਭੱਜੇ, ਭੱਜਣਾ ਉਹਨਾਂ ਦੀ ਆਮ ਜ਼ਿੰਦਗੀ ਦਾ ਹੀ ਹਿੱਸਾ ਸੀ। ਪੰਜ ਸੱਤ ਕਿਲੋਮੀਟਰ ਲਗਾਤਾਰ ਉਹ ਭੱਜ ਲੈਂਦੇ ਸੀ, ਆਮ ਤੌਰ ਤੇ ਹੀ ਭੱਜ ਲੈਂਦੇ ਸੀ, ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਣਾ ਚਲੇ ਜਾਂਦੇ ਸੀ। ਪਰ ਉਹ ਆਫੀਸ਼ੀਅਲੀ ਕੋਈ ਵੀ ਮੈਰਾਥਨ ਦੋ ਹਜ਼ਾਰ ਤੇਰਾਂ ਦੀ ਹਾਂਗਕਾਂਗ ਮੈਰਾਥਨ ਤੋਂ ਬਾਅਦ ਨਹੀਂ ਭੱਜੇ। ਤੇ ਪਰ ਉੱਦਾਂ ਉਹ ਉਹਨਾਂ ਦੀਆਂ ਛੋਟੀਆਂ ਛੋਟੀਆਂ ਮੈਰਾਥਨਸ ਕੋਈ ਸ਼ਹਿਰਾਂ ਦੇ ਵਿੱਚ ਹੋਣੀਆਂ, ਮੋਟੀਵੇਟ ਕਰਨ ਦੇ ਲਈ, ਲੋਕਾਂ ਨੂੰ, ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ ਬਹੁਤ ਹਿੱਸਾ ਲੈਂਦੇ ਸੀ ਉਹ। ਜਿਹੜੀਆਂ ਚੈਰਿਟੀ ਵਾਲੀਆਂ ਹੁੰਦੀਆਂ ਵੀ ਜਿੱਦਾਂ ਕੋਈ ਕਿਤੇ ਜਿੱਤ ਕੇ ਉਹ ਕੋਈ ਇਨਾਮ ਲੈ ਕੇ ਤੇ ਫਿਰ ਕਿਤੇ ਕਿਸੇ ਸਕੂਲ ਦੇ ਵਿੱਚ ਦਾਨ ਕਰ ਦੇਣਾ, ਕੋਈ ਹੋਰ ਸਕੂਲ ਹੈਗਾ ਜਿੱਥੇ ਬੱਚਿਆਂ ਨੂੰ ਦਿਖਦਾ ਨੀ ਗਾ, ਕੁਛ ਸੁਣਦਾ ਨੀ ਗਾ ਕੁਝ, ਤੇ ਉਹੋ ਜਿਹੇ ਸਕੂਲ ਦੇ ਵਿੱਚ ਦਾਨ ਕਰ ਦੇਣਾ, ਜਾਣੀ ਕਿ ਚੈਰੀਟੇਬਲ ਇਹੋ ਜਿਹਾ ਉਹ ਕਰਦੇ ਰਹਿੰਦੇ ਸੀ। ਤੇ ਫਿਰ ਜੇ ਆਪਾਂ ਗੱਲ ਕਰਨੀ ਹੋਵੇ ਕਿ ਉਹਨਾਂ ਨੇ ਕਿਹੜੀਆਂ ਕਿਹੜੀਆਂ ਰੇਸਾਂ ਭੱਜ ਕੇ ਆਏ ਰਿਕਾਰਡ ਬਣਾਏ, ਤਾਂ ਨੱਬੇ ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਛੇ ਘੰਟੇ ਚੁਰੰਜਾ ਮਿੰਟ ਲਗਾਤਾਰ ਭੱਜਿਆ, ਇਹ ਰਿਕਾਰਡ ਬਣਾਇਆ। ਤੇ ਫਿਰ ਉਹਨਾਂ ਦੇ ਰਿਕਾਰਡ ਸੀ ਕਿ ਬਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਮੈਰਾਥਨ ਪੰਜ ਘੰਟੇ ਚਾਲੀ ਮਿੰਟ ਲਗਾਤਾਰ ਦੌੜੇ ਉਹ। ਤੇ ਫਿਰ ਤਰਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਹਾਫ ਮੈਰਾਥਨ ਕੰਪਲੀਟ ਕੀਤੀ ਉਹਨਾਂ ਨੇ ਦੋ ਘੰਟੇ ਉਨਤਾਲੀ ਮਿੰਟ ਦੌੜ ਕੇ। ਤੇ ਫਿਰ ਸੌ ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਅੱਠ ਘੰਟੇ ਗਿਆਰਾਂ ਮਿੰਟ ਦੌੜ ਕੇ ਇਹ ਮੈਰਾਥਨ ਵੀ ਪੂਰੀ ਕੀਤੀ। ਇਹ ਇਹਨਾਂ ਦੇ ਨਾਮ ਤੇ ਰਿਕਾਰਡ ਨੇ। ਇਹ ਜਿਹੜੇ ਮੈਂ ਤੁਹਾਨੂੰ ਦੱਸਿਆ ਨੱਬੇ ਸਾਲਾਂ ਦੀ ਉਮਰ 'ਚ, ਬਾਨਵੇਂ ਸਾਲਾਂ ਦੀ ਉਮਰ 'ਚ, ਤਰਾਨਵੇਂ ਸਾਲਾਂ ਦੀ ਉਮਰ 'ਚ ਤੇ ਸੌ ਸਾਲਾਂ ਦੀ ਉਮਰ 'ਚ, ਇਹ ਉਹਨਾਂ ਦੇ ਨਾਮ ਤੇ ਬਕਾਇਦਾ ਰਿਕਾਰਡ ਬਣੇ ਹੋਏ ਨੇ। ਫਿਰ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਕਿਹੜੇ-ਕਿਹੜੇ ਮੌਕੇ ਖਾਸ ਤੌਰ ਤੇ ਬਣੇ, ਜਾਂ ਉਹਨਾਂ ਨੂੰ ਬਹੁਤ ਸਾਰੇ ਇਨਾਮ ਵੀ ਮਿਲੇ ਹੋਏ ਸੀ। ਇਨਾਮਾਂ ਦੀ ਗੱਲ ਮੈਂ ਤੁਹਾਨੂੰ ਬਾਅਦ ਚ ਦੱਸਦਾ, ਉਸ ਤੋਂ ਪਹਿਲਾਂ ਹੋਰ ਦੱਸ ਦਿਆਂ ਕਿ ਉਹ ਉਹਨਾਂ ਦੇ ਹੋਰ ਰਿਕਾਰਡ ਵੀ ਹੈਗੇ ਨੇ ਕੁਛ। ਜਿਵੇਂ ਸੌ ਸਾਲਾਂ ਦੀ ਉਮਰ ਦੇ ਵਿੱਚ ਪੂਰੀ ਮੈਰਾਥਨ ਮੈਰਾਥਨ ਪੂਰੀ ਕਰਨ ਵਾਲਾ ਉਹ ਪਹਿਲਾ ਵਿਅਕਤੀ ਸੀ। ਤੇ ਜਿਹੜੀਆਂ ਜਿਹੜੀ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਰਾਥਨ ਹੋਈ ਸੀ, ਉਹ ਸਕੋਟੀਆ ਬੈਂਕ ਸਕੋਸ਼ੀਆ ਬੈਂਕ ਜਿਹੜੀ ਸੀਗੀ ਟੋਰਾਂਟੋ ਵਾਟਰਫਰੰਟ ਵਾਲੀ, ਤੇ ਉਹ ਅੱਠ ਘੰਟੇ ਗਿਆਰਾਂ ਮਿੰਟਾਂ ਦੇ ਵਿੱਚ ਪੂਰੀ ਕਰਕੇ ਉਹਨਾਂ ਨੇ ਇਤਿਹਾਸ ਰਚਿਆ। ਤੇ ਮੈਰਾਥਨ ਤੋਂ ਇਲਾਵਾ ਛੋਟੀਆਂ ਰੇਸਾਂ ਦੇ ਵਿੱਚ ਵੀ ਉਹ ਬਹੁਤ ਕਾਮਯਾਬ ਰੇਸਰ ਸੀਗੇ। ਉਹ ਨੱਬੇ ਸਾਲਾਂ ਦੀ ਉਮਰ ਦੇ ਤੇ ਸੌ ਸਾਲਾਂ ਦੀ ਉਮਰ ਦੇ ਵਿਚਲੇ ਤੇ ਇਹਨਾਂ ਇਹਨਾਂ ਤੋਂ ਵੀ ਉੱਤੇ, ਯਾਨੀ ਕਿ ਨੱਬੇ ਸਾਲਾਂ ਤੋਂ ਉੱਤਰ ਉੱਤੋਂ ਦੇ ਜਿੰਨੇ ਵੀ ਬਜ਼ੁਰਗ ਸੀਗੇ ਉਹਨਾਂ ਦੇ ਵਿੱਚੋਂ ਉਹਨਾਂ ਦਾ ਰਿਕਾਰਡ ਸੀਗਾ। ਰਿਕਾਰਡ ਇਹ ਸੀ ਕਿ ਜੋ ਸੌ ਮੀਟਰ ਰੇਸ ਹੁੰਦੀ ਆ, ਸੌ ਮੀਟਰ ਰੇਸ ਚੁਰਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਤੇਈ ਸੈਕਿੰਡ ਤੇ ਚੌਦਾਂ ਮਿਲੀ ਸੈਕਿੰਡ ਦੇ ਵਿੱਚ ਉਹਨਾਂ ਨੇ ਪੂਰੀ ਕੀਤੀ।
ਫਿਰ ਪੰਦਰਾਂ ਸੌ ਮੀਟਰ ਰੇਸ ਉਹਨਾਂ ਨੇ ਸੌ ਸਾਲ ਦੀ ਉਮਰ ਦੇ ਵਿੱਚ ਗਿਆਰਾਂ ਮਿੰਟ ਸਤਾਈ ਸੈਕਿੰਡ ਤੇ ਇਕਿਆਸੀ ਮਿਲੀ ਸੈਕਿੰਡ ਦੇ ਵਿੱਚ ਪੂਰੀ ਕੀਤੀ। ਤੇ ਮੈਰਾਥਨ ਵਾਲਾ ਤਾਂ ਉਹਨਾਂ ਦਾ ਹੈਗਾ ਹੀ ਆ, ਤੁਹਾਨੂੰ ਦੱਸਿਆ ਵੀ ਅੱਠ ਘੰਟੇ ਗਿਆਰਾਂ ਮਿੰਟ ਵਾਲਾ ਰਿਕਾਰਡ। ਤੇ ਫਿਰ ਉਸ ਤੋਂ ਬਾਅਦ ਮੈਨਚੈਸਟਰ ਮੈਰਾਥਨ ਜਿਹੜੀ ਦੋ ਹਜ਼ਾਰ ਤਿੰਨ ਦੇ ਵਿੱਚ ਹੋਈ ਸੀ, ਉਸ ਦੇ ਵਿੱਚ ਉਹਨਾਂ ਨੇ ਬਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਦੌੜ ਪੂਰੀ ਕਰਕੇ ਲੋਕਾਂ ਨੂੰ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਹੈਰਾਨ ਕਰਤਾ ਸੀ। ਇਸ ਤੋਂ ਇਲਾਵਾ ਫੌਜਾ ਸਿੰਘ ਦੀਆਂ ਹੋਰ ਬਹੁਤ ਸਾਰੀਆਂ ਉਪਲਬਧੀਆਂ ਨੇ। ਉਹਨਾਂ ਉਪਲਬਧੀਆਂ ਦੇ ਵਿੱਚੋਂ ਬਹੁਤ ਸਾਰੀਆਂ ਉਪਲਬਧੀਆਂ ਬਹੁਤ ਦਿਲਚਸਪ ਨੇ, ਉਹਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਫੌਜਾ ਸਿੰਘ ਐਡੀਡਾਸ ਦੇ ਮਾਡਲ ਵੀ ਰਹੇ ਨੇ। ਐਡੀਡਾਸ ਕੰਪਨੀ ਆਪਾਂ ਸਾਰੇ ਜਾਣਦੇ ਹਾਂ, ਜੁੱਤੇ, ਟਰੈਕ ਸੂਟ, ਯਾਨੀ ਸਪੋਰਟਸ ਨਾਲ ਮਿਲਦੀਆਂ ਚੀਜ਼ਾਂ ਉਹਨਾਂ ਦੀਆਂ ਸਾਰੀਆਂ ਆਉਂਦੀਆਂ ਨੇ। ਸਪੋਰਟਸ ਨਾਲ, ਸਪੋਰਟਸ ਦੀਆਂ ਚੀਜ਼ਾਂ, ਫੁੱਟਬਾਲ ਵੀ ਆਉਂਦੀ ਆ, ਟਰੈਕ ਸੂਟ ਆਉਂਦੇ ਆ, ਕੈਪ ਆਉਂਦੀ ਆ, ਹੋਰ ਬਹੁਤ ਕੁਛ ਆਉਂਦਾ। ਤੇ ਉਸ ਕੰਪਨੀ ਦੇ ਇਹ ਬਕਾਇਦਾ ਮਾਡਲ ਰਹੇ ਨੇ। ਉਹਨਾਂ ਨੇ ਇੱਕ ਐਡਵਰਟਾਈਜ਼ਮੈਂਟ ਦੇ ਲਈ, ਐਡ ਦੇ ਲਈ, ਮਸ਼ਹੂਰੀ ਦੇ ਲਈ ਇੱਕ ਆਪਦੀ ਨਾ ਇੱਕ ਕੰਪੇਨ ਚਲਾਈ ਸੀਗੀ। ਉਹ ਕੰਪੇਨ ਦਾ ਨਾਮ ਨਾਮ ਸੀਗਾ ਇੰਪੋਸੀਬਲ is nothing. ਉਹ ਸਪੈਸ਼ਲ ਫੌਜਾ ਸਿੰਘ ਨੂੰ ਲੈ ਕੇ ਬਣਾਈ ਗਈ ਸੀ ਵੀ ਇੰਪੋਸੀਬਲ is nothing, ਮਤਲਬ ਫੌਜਾ ਸਿੰਘ ਐਡੀ ਉਮਰ ਦੇ ਵਿੱਚ ਕਿੱਡੇ ਤਗੜੇ ਕੰਮ ਕਰ ਰਹੇ ਆ, ਇੱਦਾਂ ਦੌੜ ਰਹੇ ਹੈਗੇ, ਤੇ ਮਤਲਬ ਇੰਪੋਸੀਬਲ ਕੁਛ ਵੀ ਨਹੀਂ ਹੁੰਦਾ। ਤੇ ਫਿਰ ਇਸ ਦੇ ਨਾਂ ਤੇ, ਇੰਪੋਸੀਬਲ is nothing ਨਾਂ ਤੇ ਉਹਨਾਂ ਨੇ ਆਪਣਾ ਇੱਕ ਇਸ਼ਤਿਹਾਰ ਦਿੱਤਾ, ਐਡ ਚਲਾਈ। ਉਸ ਦੇ ਹੀਰੋ ਸੀਗੇ, ਉਸ ਐਡ ਦੇ ਮਾਡਲ ਸੀਗੇ ਫੌਜਾ ਸਿੰਘ, ਐਡੀ ਤਗੜੀ ਕੰਪਨੀ ਦੇ। ਫਿਰ ਉਸ ਤੋਂ ਬਾਅਦ ਉਹਨਾਂ ਦਾ ਗਿਨੀਜ਼ ਵਰਲਡ ਬੁੱਕ ਦੇ ਵਿੱਚ ਨਾਮ ਪਹਿਲਾਂ ਨਹੀਂ ਦਰਜ ਹੋਇਆ ਸੀ, ਬਾਅਦ ਚ ਹੋ ਗਿਆ ਸੀ, ਇਹ ਤੁਹਾਨੂੰ ਮੈਂ ਦੱਸਤਾ। ਤੇ ਫਿਰ ਉਹਨਾਂ ਦੀਆਂ ਉਪਲਬਧੀਆਂ ਹੋਰ ਦੱਸਦਾ ਕਿ ਦੋ ਹਜ਼ਾਰ ਬਾਰਾਂ ਦੇ ਜੋ ਓਲੰਪਿਕ ਸੀਗੇ, ਉਸ ਦੇ ਵਿੱਚ ਫੌਜਾ ਸਿੰਘ ਗਏ ਸੀ। ਉੱਥੇ ਉਹਨਾਂ ਨੂੰ ਟਾਰਚ ਲੈ ਕੇ ਜਾਣ ਦਾ ਮੌਕਾ ਮਿਲਿਆ ਸੀ, ਬਕਾਇਦਾ ਓਲੰਪਿਕ ਵਾਲਿਆਂ ਨੇ ਉਹਨਾਂ ਨੂੰ ਖੁਦ ਸੱਦਿਆ ਸੀ। ਇਹ ਇਹਨਾਂ ਦੇ ਇਨਾਮਾਂ ਦੀ ਗੱਲ ਕਰੀਏ ਜੇ ਉਹਨਾਂ ਦੇ, ਤਾਂ ਬਹੁਤ ਤਗੜੇ ਤਗੜੇ ਨੈਸ਼ਨਲ ਲੈਵਲ ਦੇ ਵੀ ਇਨਾਮ ਉਹਨਾਂ ਨੂੰ ਮਿਲ ਚੁੱਕੇ ਸੀ। ਉਹਨਾਂ ਇਨਾਮਾਂ ਦੇ ਵਿੱਚ ਹੈ ਕਿ ਭਾਰਤ ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਭਾਰਤ ਸਰਕਾਰ ਵੱਲੋਂ ਉਹਨਾਂ ਨੂੰ ਪਦਮ ਸ਼੍ਰੀ ਦਿੱਤਾ ਗਿਆ। ਫਿਰ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਉਹਨਾਂ ਦੇ ਨਾਮ ਵੱਖ-ਵੱਖ ਵਰਗਾਂ ਦੇ ਵਿੱਚ ਉਹਨਾਂ ਦੇ ਸ਼ਾਮਲ ਹੋਏ। ਨੱਬੇ ਦੀ ਏਜ, ਬਾਨਵੇਂ ਦੀ ਏਜ, ਚੁਰਾਨਵੇਂ ਦੀ ਏਜ, ਸੌ ਦੀ ਏਜ, ਇੱਦਾਂ ਇੱਦਾਂ ਉਹਨਾਂ ਦੇ ਨਾਮ ਦਰਜ ਹੋਏ, ਰਿਕਾਰਡ ਉਹਨਾਂ ਦੇ ਨਾਮ ਤੇ ਦਰਜ ਹੋਏ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਉਹਨਾਂ ਨੂੰ ਡਾਕਟਰੇਟ ਦੀ ਡਿਗਰੀ ਦਿੱਤੀ ਗਈ ਸੀ। ਉਹ ਡਿਗਰੀ ਇਸ ਕਰਕੇ ਨਹੀਂ ਦਿੱਤੀ ਗਈ ਸੀ ਕਿ ਉਹਨਾਂ ਨੇ ਡਾਕਟਰ ਬਣ ਗਏ ਸੀ ਉਹ ਜਾਂ ਉਹਨਾਂ ਨੇ ਪੀ ਐਚ ਡੀ ਕਰ ਲਈ ਸੀ। ਉਹਨਾਂ ਨੂੰ ਆਨਰ ਦੇ ਤੌਰ ਤੇ ਇਹ ਡਿਗਰੀ ਦਿੱਤੀ ਗਈ ਸੀ ਕਿ ਸਾ ਤੁਸੀਂ ਸਾਡੀ ਯੂਨੀਵਰਸਿਟੀ ਤੁਹਾਡੇ ਤੇ ਮਾਣ ਕਰਦੀ ਆ, ਇਸ ਕਰਕੇ ਅਸੀਂ ਤੁਹਾਨੂੰ ਡਾਕਟਰ ਦੀ ਡਿਗਰੀ ਦਿੰਦੇ ਆ। ਉਹਨਾਂ ਦੀ ਏਡੀ ਵੱਡੀ ਉਮਰ ਦੇ ਵਿੱਚ ਉਹਨਾਂ ਦੀਆਂ ਉਪਲਬਧੀਆਂ ਨੂੰ ਵੇਖ ਕੇ, ਉਹਨਾਂ ਦੀ ਆਪਦੇ ਸਰੀਰ ਦੀ ਸੰਭਾਲ ਨੂੰ ਵੇਖ ਕੇ, ਉਹਨਾਂ ਦੀ ਸਿਹਤ ਨੂੰ ਵੇਖ ਕੇ, ਸਿਹਤ ਸੰਭਾਲ ਨੂੰ ਵੇਖ ਕੇ ਇਹ ਉਪਲਬਧੀ ਉਹਨਾਂ ਨੂੰ ਦਿੱਤੀ ਗਈ ਸੀ। ਉਹਨਾਂ ਨੂੰ ਆਨਰ ਦੇ ਤੌਰ ਤੇ ਡਿਗਰੀ ਪੀ ਐਚ ਡੀ ਦੀ ਦਿੱਤੀ ਗਈ ਸੀ, ਉਹਨਾਂ ਨੂੰ ਡਾਕਟਰੇਟ ਦਿੱਤੀ। ਬਹੁਤ ਚੰਗੀ ਗੱਲ ਇਹ ਵੀ ਪਤਾ ਲੱਗਦੀ ਆ ਕਿ ਉਹ ਪਿਓਰ ਵੈਜੀਟੇਰੀਅਨ ਇਨਸਾਨ ਸੀ, ਕਦੇ ਵੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਸ਼ਰਾਬ ਨਹੀਂ ਪੀਤੀ। ਦੇਖੋ, ਉਹਨਾਂ ਦੇ ਬੇਟੇ ਦੀ ਡੈਥ ਹੋਈ, ਇੱਥੇ ਇਨਸਾਨ ਨੂੰ ਮਾੜੀਆਂ ਮੋਟੀਆਂ ਮੁਸ਼ਕਲਾਂ ਆਉਂਦੀਆਂ ਤਾਂ ਬਹੁਤ ਲੋਕ ਇਹ ਬਹਾਨਾ ਬਣਾਉਂਦੇ ਹੁੰਦੇ ਵੀ ਅਸੀਂ ਤਾਂ ਇਸ ਕਰਕੇ ਸ਼ਰਾਬ ਪੀਂਦੇ ਹਾਂ ਜੀ, ਜਾਂ ਅਸੀਂ ਕੋਈ ਨਸ਼ਾ ਇਸ ਕਰਕੇ ਕਰਦੇ ਹਾਂ ਕਿ ਸਾਨੂੰ ਤਾਂ ਬਹੁਤ ਵੱਡਾ ਦੁੱਖ ਲੱਗ ਗਿਆ ਕੋਈ। ਤੇ ਇਸ ਇਨਸਾਨ ਨੂੰ ਦੁੱਖ ਬਣਿਆ, ਜਿਹੜਾ ਲੱਗਿਆ ਦੁੱਖ ਬੇਟੇ ਦੀ ਮੌਤ ਦਾ, ਤਾਂ ਉਸ ਦੁੱਖ ਨੂੰ ਇਹਨਾਂ ਨੇ ਆਪਦੀ ਤਾਕਤ ਦੇ ਵਿੱਚ ਮਤਲਬ ਬਦਲ ਲਿਆ ਤੇ ਉਸ ਤਾਕਤ ਦੇ ਵਿੱਚ ਬਦਲ ਕੇ ਉਹਨਾਂ ਨੇ ਦੁਨੀਆ ਦੇ ਮੂਹਰੇ ਆਪਦੇ ਆਪ ਨੂੰ ਪੇਸ਼ ਕੀਤਾ, ਪ੍ਰੈਜ਼ੈਂਟ ਕੀਤਾ। ਫਿਰ ਪੰਜਾਬੀ ਦੇ ਮਸ਼ਹੂਰ ਲੇਖਕ ਖੁਸ਼ਵੰਤ ਸਿੰਘ ਨੇ ਉਹਨਾਂ ਦੇ ਉੱਤੇ ਇੱਕ ਕਿਤਾਬ ਲਿਖੀ, ਉਹਦਾ ਕਿਤਾਬ ਦਾ ਨਾਮ ਸੀਗਾ ਟਰਬਨ ਟਰਨੈਡੋ। ਟਰਬਨ ਟਰਨੈਡੋ ਕਿਤਾਬ ਜਦੋਂ ਉਹਨਾਂ ਦੀ ਲਿਖੀ ਗਈ ਤੇ ਰਿਲੀਜ਼ ਹੋਈ ਤਾਂ ਉਸ ਕਿਤਾਬ ਤੋਂ ਬਾਅਦ ਉਹਨਾਂ ਦਾ ਨਾਮ ਹੀ ਟਰਬਨ ਟਰਨੈਡੋ ਪੈ ਗਿਆ ਸੀਗਾ। ਟਰਬਨ ਟਰਨੈਡੋ ਦੇ ਨਾਂ ਨਾਲ ਹੀ ਉਹਨਾਂ ਨੂੰ ਜਾਣਿਆ ਜਾਂਦਾ ਸੀ ਸਾਰੀ ਦੁਨੀਆ ਦੇ ਵਿੱਚ। ਤੇ ਉਹਨਾਂ ਦੀ ਜ਼ਿੰਦਗੀ ਤੇ ਇਹ ਕਿਤਾਬ ਤੁਸੀਂ ਖਰੀਦ ਸਕਦੇ ਹੋ, ਖੁਸ਼ਵੰਤ ਸਿੰਘ ਦੀ ਕਿਤਾਬ ਹੈਗੀ, ਕਿਤਾਬ ਦਾ ਨਾਮ ਹੈਗਾ ਟਰਬਨ ਟਰਨੈਡੋ। ਤੇ ਫਿਰ ਜੇ ਆਪਾਂ ਗੱਲ ਕਰੀਏ ਕਿ ਨੈਸ਼ਨਲ ਲੈਵਲ ਤੇ ਉਹਨਾਂ ਦੀ ਇੰਨੀ ਜ਼ਿਆਦਾ ਇੱਜ਼ਤ ਮਾਣ ਪਿਆਰ ਸਤਿਕਾਰ ਉਹਨਾਂ ਦਾ ਬਣ ਚੁੱਕਿਆ ਸੀ ਕਿ ਅਖਬਾਰਾਂ ਵਾਲੇ, ਵੱਡੇ ਵੱਡੇ ਨਿਊਜ਼ ਚੈਨਲਾਂ ਵਾਲੇ ਉਹਨਾਂ ਤੋਂ ਟਾਈਮ ਮੰਗਦੇ ਹੁੰਦੇ ਸੀ ਤੇ ਉਹ ਇਹ ਕਹਿੰਦੇ ਹੁੰਦੇ ਸੀ ਕਿ ਮੇਰੇ ਤੋਂ ਕੀ ਤੁਸੀਂ ਟਾਈਮ ਲੈਣਾ ਯਾਰ, ਤੁਸੀਂ ਕੋਈ ਹੋਰ ਕਿਸੇ ਪੜ੍ਹੇ ਲਿਖੇ ਬੰਦੇ ਦੀ ਇੰਟਰਵਿਊ ਕਰੋ, ਮੈਂ ਤਾਂ ਦੌੜਨ ਵਾਲਾ ਬੰਦਾ, ਕਮਲਿਆ ਬੰਦਾ ਭੱਜਿਆ ਫਿਰਦਾ। ਇਸ ਤਰ੍ਹਾਂ ਮਤਲਬ ਵੀ ਉਹਨਾਂ ਦੇ ਵਿੱਚ ਕੋਈ ਵੀ ਮਾਣ ਜਾਂ ਹੰਕਾਰ ਕੋਈ ਇੱਦਾਂ, ਜਿੱਦਾਂ ਹੁਣ ਕੋਈ ਆਪਣੇ ਇੱਥੇ ਕੋਈ ਮਾੜੀ ਮੋਟੀ ਕਿਸੇ ਨੂੰ ਉਪਲਬਧੀ ਮਿਲਦੀ ਆ, ਮਾੜੀ ਮੋਟੀ ਸ਼ੋਹਰਤ ਮਿਲਦੀ ਆ ਤਾਂ ਬੰਦਾ ਪਾਗਲ ਹੋ ਜਾਂਦਾ, ਇਸ ਤਰ੍ਹਾਂ ਦਾ ਉਹਨਾਂ ਦੇ ਵਿੱਚ ਕੋਈ ਵੀ ਮਾਣ ਨਹੀਂ ਆਇਆ ਸੀ। ਤੇ ਦੁਨੀਆ ਨੈਸ਼ਨਲ ਲੈਵਲ ਤੇ B B C, C N N, N D T V, the Guardian ਤੇ ਟਾਈਮਜ਼ ਆਫ ਇੰਡੀਆ, ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਅਦਾਰੇ ਹੈਗੇ ਨਿਊਜ਼ ਨਾਲ ਜੁੜੇ ਹੋਏ, ਪੱਤਰਕਾਰਤਾ ਨਾਲ ਜੁੜੇ ਹੋਏ, ਉਹਨਾਂ ਨੇ ਇਸ ਦਾ ਬਹੁਤ ਸਾਰਾ ਫੌਜਾ ਸਿੰਘ ਤੇ ਬਹੁਤ ਸਾਰੇ ਲੇਖ ਲਿਖੇ ਤੇ ਬਹੁਤ ਸਾਰਾ ਇਹਨਾਂ ਨੂੰ ਇੱਜ਼ਤ ਮਾਣ ਪਿਆਰ ਸਤਿਕਾਰ ਦਿੱਤਾ। ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਇੱਕ ਸੌ ਦੋ ਸਾਲਾਂ ਦੀ ਉਮਰ ਦੇ ਵਿੱਚ ਆਪਦੀ ਆਖਰੀ ਮੈਰਾਥਨ ਭੱਜੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ ਰਿਟਾਇਰਮੈਂਟ ਲੈ ਲਈ ਸੀ। ਤੇ ਹੁਣ ਚੌਦਾਂ ਤਰੀਕ ਨੂੰ ਸ਼ਾਮ ਨੂੰ ਸਾਢੇ ਤਿੰਨ ਵਜੇ, ਇਸੇ ਮਹੀਨੇ ਦੀ ਚੌਦਾਂ ਤਰੀਕ ਨੂੰ ਸ਼ਾਮ ਨੂੰ ਸਾਢੇ ਤਿੰਨ ਵਜੇ ਇਹ ਆਪਦੇ ਘਰੋਂ ਸੈਰ ਕਰਨ ਲਈ ਨਿਕਲੇ ਤੇ ਜਿੱਥੇ ਫੋਰਚੂਨਰ ਗੱਡੀ ਨੇ ਇਹਨਾਂ ਨੂੰ ਫੇਟ ਮਾਰੀ ਤੇ ਉਸ ਤੋਂ ਬਾਅਦ ਇਹਨਾਂ ਦੀ ਡੈਥ ਹੋ ਗਈ। ਤੇ ਅਸੀਂ ਆਪਦੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਸਿਸਟਮ ਇਹੋ ਜਿਹੇ ਇਨਸਾਨਾਂ ਨੂੰ ਬਚਾ ਨਹੀਂ ਪਾਉਂਦਾ ਤੇ ਬਚਾਉਣਾ ਚਾਹੀਦਾ ਤੇ ਆਪੋ ਆਪਦੀ ਸਿਹਤ ਦਾ ਧਿਆਨ ਰੱਖੋ। ਬਾਈ ਜੀ, ਇਸ ਵੀਡੀਓ ਦੇ ਵਿੱਚ ਇੰਨਾ ਹੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।